ਜਦੋਂ सीबीआई ਨੂੰ ਕੇਸ ਦਿੱਤੇ ਜਾਣ ਦੀ ਟਿੱਪਣੀ ਜੱਜ ਸਾਹਿਬ ਵੱਲੋਂ ਕੀਤੀ ਗਈ ਤੁਸੀਂ ਉੱਥੇ ਮੌਜੂਦ ਹੋਵੋਗੇ ਜਦੋਂ ਉਹਨਾਂ ਦੇ ਮੂੰਹੋਂ सीबीआई ਸ਼ਬਦ ਨਿਕਲਦਾ ਹੈ ਉਦੋਂ ਤੁਸੀਂ ਕੀ ਸੋਚ ਰਹੇ ਸੀ ਜੀ ਮੈਂ ਰੋਣ ਲੱਗ ਗਿਆ ਇੱਕ ਸੋ ਵੀ ਦਿਨ ਦੀ ਸੰਦੀਪ ਮੈਂ ਮਾਰ ਕੇ ਰਾਸਤੇ 'ਚ ਫਿਰ ਰਹੀ ਹਾਂ ਲਾਇਰਸ ਤੋਂ ਮੈਂ ਆਪਣਾ ਕੰਮ ਛੱਡ ਕੇ ਕਦੇ ਆਫਿਸ ਤੋਂ ਇੱਥੇ ਭੱਜਦੀਆਂ ਕਦੇ ਦਿੱਲੀ ਭੱਜਦੀਆਂ ਆ ਬੰਦੇ ਚਾਰੋ ਫਿਰ ਰਹੇ ਨੇ ਪੂਰੇ ਪਟਿਆਲੇ ਘੁੰਮਦੇ ਨੇ ਤੇ दारू ਪਿੰਦੇ ਬੈਠ ਕੇ ਪੰਜਾਬ ਪੁਲਿਸ ਣਕ ਮਨੂੰ ਕਹਿੰਦਾ ਕਿ ਤੁਸੀਂ ਤੇ ਕੰਪਰੋਮਾਈਜ਼ ਕਰੋਗੇ ਤਾਈਂ ਤੁਹਾਡੇ ਕੋਲ ਆਪਸ਼ਨ ਹੈ ਹੋਰ ਕੋਈ ਆਪਸ਼ਨ ਨਹੀਂ ਹੈ ਤੇ ਪੰਜਾਬ ਗਵਰਨਮੈਂਟ ਉਸ ਨੂੰ ਡੀਆਈਜੀ ਬਣਾ ਦਿੰਦੀ ਹੈ ਇਹ ਫੇਕ ਐਨਕਾਊਂਟਰ ਕਰਾਣ ਲਈ ਕਰਨਲ ਮਾਰੂ ਲੇ ਤੇ ਐਫਆਈਆਰ ਨਾ ਦਰਜ ਕਰਾਣ ਲਈ ਉਸ ਨੂੰ ਟ੍ਰਾਂਸਫਰ ਨਹੀਂ ਕਰਦੀ ਡੀਆਈਜੀ ਬਣਾ ਕੇ ਬਿਠਾ ਦਿੰਦੇ ਚਾਰ ਐਸਐਚਓ ਪੰਜਾਬ ਲਈ ਕਿੰਨੇ ਇੰਪੋਰਟੈਂਟ ਹੋਣੇ ਜਿਸ ਨੂੰ ਬਚਾਉਣ ਲਈ ਪੂਰੀ ਸਰਕਾਰ ਤੇ ਪੂਰੀ ਪੰਜਾਬ ਪੁਲਿਸ ਲੱਗੀ ਹੋਈ ਹੈ ਐਸਐਸਪੀ ਵਰੁਣ ਇਹ ਦੋਨਾਂ ਨੂੰ ਮੈਂ ਕਹੂੰਗੀ ਐਦਾ ਨਹੀਂ ਹੈ ਸਾਰਾ ਪੰਜਾਬ ਪੁਲਿਸ ਕਰ ਲਈ ਹੈ ਇਹ ਦੋ ਅਫਸਰ ਹੋ ਡੀਜੀਪੀ ਅਰਪਿਤ ਚੁਕਲਾ ਇਹ ਤਿੰਨੋਂ ਅਫਸਰਸ ਦੇ ਆਰ ਅਪਰਾਈਟ ਅਫਸਰਸ ਐਸਐਸਪੀ ਵਰੁਣ ਆਪਣੇ ਕੁਲਦੀਪ ਚਹਿਲ ਸਾਹਿਬ ਹੋਰ ਆਪਣੇ ਅਰਪਿਤ ਚੁਕਲਾ ਸਰ ਦੇ ਆਰ ਪੀਪਲ ਹੂ ਆਪਣੀ ਖਾਕੀ ਯੂਨੀਫਾਰਮ ਨੂੰ ਨਹੀਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਬੋਲਣ ਵਾਲੇ ਪਰਸ਼ਦੇ ਸੈਟ ਦੇ ਹੈੱਡ ਸੀਐਸਪੀ ਰੈਂਕ ਦੇ ਅਧਿਕਾਰੀ ਉਹਨਾਂ ਨੇ ਜਵਾਬ ਜੋ ਦਿੱਤਾ ਜੱਜ ਸਾਹਿਬ ਸੰਤੁਸ਼ਟ ਨਹੀਂ ਆਏ ਉਹਨਾਂ ਨੇ ਜਵਾਬ ਕੀ ਦਿੱਤਾ ਉਹਨਾਂ ਨੇ ਕਿਹਾ ਜੀ 307 ਵੀ ਅਬ ਸਾਨੂੰ ਅਰੈਸਟ ਕਰਨਾ ਜ਼ਰੂਰੀ ਨਹੀਂ ਲੱਗਿਆ ਅਦੋਂ ਫਿਰ ਜੱਜ ਸਾਹਿਬ ਓਕੇ ਹੋਏ ਕਹਿੰਦੇ 4 ਮਹੀਨੇ ਤਾਨੂੰ ਇੱਕ ਕਰਨਲ ਸਾਹਿਬ ਨੂੰ ਫੁੱਟਿਆ ਤੁਹਾਨੂੰ ਐਵੀਡੈਂਸ ਹੈ ਤੁਸੀਂ ਐਫਆਈਆਰ ਸ਼ੁਰੂ ਤੋਂ ਹੀ ਐਫਆਈਆਰ ਨੂੰ ਖਤਮ ਖਾਰਜ ਕਰਨ ਦੀ ਸਾਰੇ ਜਾਣੇ ਕੋਸ਼ਿਸ਼ ਕਰ ਰਹੇ ਹੋ ਜੀ ਸਾਢੇ 3 ਮਹੀਨੇ ਦੇ ਜਿਹੜੇ ਬੰਦੇ ਭੱਜੇ ਹੋਣ ਕਿ ਉਹ ਡਿਕਲੇਅਰ ਹੋ ਗਏ ਨਾ ਪਗੋੜਾ ਉਹਨਾਂ ਨੇ ਕਿਹਾ ਨਹੀਂ ਕਹਿੰਦੇ ਜਦੋਂ ਪਗੋੜਾ ਡਿਕਲੇਅਰ ਨਹੀਂ ਹੋਏ ਮਤਲਬ ਤੁਸੀਂ ਸਾਰੇ ਮਿਲੇ ਹੋਏ ਅਸੀਂ ਕਹਿੰਦੇ ਅਸੀਂ 307 10 ਤਰੀਕ ਨੂੰ ਹਟਾ ਦਿੱਤੀ ਸੀ 10 ਤਰੀਕ ਨੂੰ ਤੁਹਾਡਾ ਕੀ ਰਾਈਟ ਬੰਦਾ ਸੀ ਹਟਾਣ ਦਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ सीबीआई ਨੂੰ ਜਾਂਚ ਦਿੱਤੀ ਹੈ ਉਸ ਕੇਸ ਦੀ ਜੋ ਪੰਜਾਬ ਦਾ ਬਹੁਤ ਚਰਚਿਤ ਕੇਸ ਸੀ ਪੁਸ਼ਪਿੰਦਰ ਸਿੰਘ ਬਾਠ ਦੀ ਕੁੱਟਮਾਰ ਦਾ ਮਾਮਲਾ ਇਸ ਵਕਤ ਸੰਘਰਸ਼ ਦੇ ਲਈ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਕਰਦੇ ਹਾਈ ਕੋਰਟ ਕਦੇ ਰਾਜਪਾਲ ਭਵਨ ਕਦੇ ਦਿੱਲੀ ਰਾਜਨਾਥ ਸਿੰਘ ਮੰਤਰੀ ਦੇ ਕੋਲ ਉਹ ਸਾਰੇ ਗਏ ਜਿਹੜੇ ਜਸਵਿੰਦਰ ਕੁਰਬਾੜ ਸਾਡੇ ਨਾਲ ਨੇ ਉਹਨਾਂ ਨੇ ਗੱਲ ਕਰਦੇ ਆ ਕਿ ਹੁਣ ਜਦੋਂ ਇਹ ਫੈਸਲਾ ਆਇਆ ਹਾਈ ਕੋਰਟ ਦਾ ਕੀ ਉਹਨਾਂ ਦੀ ਸੰਤੁਸ਼ਟੀ ਹੈ ਹੋਰ ਕੀ ਕੀ ਭਾਵਨਾਵਾਂ ਨੇ ਮੈਡਮ ਤੁਸੀਂ ਬਹੁਤ ਲੰਮਾ ਸੰਘਰਸ਼ ਕੀਤਾ ਮਾਰਚ ਮਹੀਨੇ ਤੋਂ ਲੈ ਕੇ ਹੁਣ ਤੱਕ ਆਪਾਂ ਦੋ ਦਿਨ ਪਹਿਲਾਂ ਵੀ ਗੱਲ ਕੀਤੀ ਅੱਜ ਜੋ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਨੇ ਸੀਬੀਆਈ ਨੂੰ ਇਹ ਜਾਂਚ ਸੌਂਪੀ ਹੈ ਪਰ ਇਸ ਸੁਣਵਾਈ ਦੇ ਦੌਰਾਨ ਕੀ ਕੀ ਹੋਇਆ ਅੱਜ ਜੀ ਜੀ ਸੁਣਾਈ ਦੇ ਦੌਰਾਨ ਦੇਖਿਆ ਹੋਣਾ ਤੁਸੀਂ ਸਾਡੇ ਵਕੀਲ ਸਰ ਪ੍ਰੀਤਿੰਦਰ ਜੀ ਹੋਰ ਦਿਪਿੰਦਰ ਬੇਕੂਨਾ ਨੇ ਬਹੁਤ ਸਟਰੋਂਗ ਆਰਗੂਮੈਂਟ ਕੀਤੀ ਉਹਨਾਂ ਨੇ ਇੰਨੀ ਸਟਰੋਂਗ ਆਰਗੂਮੈਂਟ ਕੀਤੀ ਕਿ ਉਹਨਾਂ ਨੇ ਇੱਕ ਇੱਕ ਪੁਆਇੰਟ ਜਿਹੜਾ ਸਾਡਾ ਕੰਸਰਨ ਸੀ ਜੋ ਅਸੀਂ ਯੂਟੀ ਨੂੰ ਇੱਕ ਇੱਕ ਚਿੱਠੀ ਲਿਖ ਲਿਖ ਕੇ ਦਿੱਤਾ ਔਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਤੁਸੀਂ ਇਹ ਦੇਖੋ 4 ਮਹੀਨੇ ਦੇ ਉਹਨਾਂ ਨੇ ਕਿਹਾ 4 ਮਹੀਨੇ ਦੇ ਇਹ ਬੰਦੇ ਪੁਲਿਸ ਵਾਲੇ ਡਿਊਟੀ ਜੁਆਇਨ ਨਹੀਂ ਕੀਤੇ ਭੱਜੇ ਹੋਏ ਨੇ ਤੇ ਤੁਸੀਂ 307 ਤਾਰਾ ਹਟਾਉਣ ਦੀ ਕੋਸ਼ਿਸ਼ ਕਰ ਰਹੇ ਹੋ ਇਕ ਇਸਨੇ ਹਟਾਈ 307 307 ਦੀ ਤਾਰਾ 23 ਤਰੀਕ ਤੱਕ ਤੇ ਯੂਟੀ ਹੋਰ ਪੀਪੀ ਲੜ ਦੇ ਸੀਗੀ 307 ਲਗੀ ਰਹਿਣੀ ਚਾਹੀਦੀ ਹੈ ਤੁਸੀਂ ਯਾਦ ਹੋਣਾ ਜਦੋਂ ਪੀਪੀ ਨੇ ਇਹ ਕਿਹਾ ਸੀਗਾ ਨਹੀਂ 307 ਬੰਦੀ ਹੈ ਅੱਜ 10 ਤਰੀਕ ਇਹਨਾਂ ਨੇ 307 ਤਾਰਾ ਹਟਾਣ ਦੀ ਕੋਸ਼ਿਸ਼ ਕੀਤੀ ਹੈ ਕਿ 307 ਨਹੀਂ ਬੰਦੀ ਐਕਚੁਅਲੀ ਯੂਟੀ ਦੀ ਕੀ ਪਲੈਨਿੰਗ ਸੀਗੀ ਸਾਢੇ 3 ਮਹੀਨੇ ਤੋਂ ਇਹ ਕੋਸ਼ਿਸ਼ ਕਰ ਰਹੇ ਸੀ ਜਿੰਨੇ ਵੀ ਨਾਨ ਅਵੇਲੇਬਲ ਅਫੈਂਸ ਹੈ ਇਹਨਾਂ ਨੂੰ ਕਟਾ ਦਿੱਤਾ ਜਾਂ ਜਿਹੜੇ 164 ਦੇ ਬਿਆਨ ਕਰਾਰੇ ਸੀ ਲੋਕਾਂ ਦੇ ਤੁਸੀਂ ਸਾਡੇ ਬਿਆਨ ਨਹੀਂ ਕਰਾਏ ਸਰ ਦੇ ਬਿਆਨ ਨਿਗਰਾ 154 ਦੇ ਜੋ ਵਿਕਟਮ ਹੈਗਾ ਤੁਸੀਂ ਅਕਿਊਜ਼ ਜਿਹੜੇ ਇੱਕ ਇੱਕ ਦੋ ਦੋ ਬੰਦੇ ਆ ਚਾਰ ਮਹੀਨੇ ਤੋਂ ਬਾਅਦ ਜਿਹੜੇ ਘੁਮਰੇ ਨੇ ਜਿਹੜੇ ਵਿਟਨੈਸਸ ਕ੍ਰੀਏਟ ਕਰਨ ਉਹਨਾਂ ਦੇ ਬਿਆਨ ਕਰਾਰੇ ਟਾਬੇ ਵਾਲਾ ਦਾ ਜਿਹੜਾ ਬੰਦਾ ਕਹਿੰਦਾ ਮੈਂ ਪਿੱਛੇ ਬੈਠਿਆ ਸੀ ਕਦੇ ਉਹ ਇੱਕ ਸਟੇਟਮੈਂਟ ਡਿਊਟੀ ਪੁਲਿਸ ਨੇ ਆਪੇ ਬੋਲਿਆ ਕਿ ਟਾਬੇ ਵਾਲੇ ਦੀ ਸਟੇਟਮੈਂਟ ਕੰਟਰੈਡੀਕਟਰੀ ਹੈ ਉਸ ਤੋਂ ਬਾਅਦ ਆ ਜੋ ਟਾਬੇ ਵਾਲੀ ਸਟੇਟਮੈਂਟ ਦੇ ਹਿਸਾਬ ਨਾਲ 307 ਹਟ ਜਾਂਦੀ ਹੈ ਡਕੈਤੀ ਹਟ ਜਾਂਦੀ ਹੈ ਸਾਰੇ ਜਿਹੜੀ ਅਵੇਲੇਬਲ ਅਫੈਂਸ ਸੀਗੇ ਉਹ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਨਨ ਅਵੇਲੇਬਲ ਕਿ ਬੇਲੇਬਲ ਅਫੈਂਸ ਹੋ ਤੇ ਇਹਨਾਂ ਨੂੰ ਸਜ਼ਾ ਜਿਹੜੀ ਹੈ ਇਹ ਇੱਕ ਜੋ ਜਲਸਾਭ ਨੇ ਵੀ ਬੋਲਿਆ ਕਿ ਤੁਸੀਂ ਚਾਹੁੰਦੇ ਸੀ ਇਹ ਬੋਗਸ ਹੋ ਜਾਏ ਹੋਰ ਇੱਕ ਨਾਰਮਲ ਸਕਫਲ ਬੋਲ ਕੇ ਇਸ ਨੂੰ ਤੁਸੀਂ ਕੋਰਟ ਤੇ ਖਾਰਜ ਕਰ ਦਿੱਤਾ ਜਿਹੜੇ ਚੰਡੀਗੜ੍ਹ ਪੁਲਿਸ ਦੇ ਸਟ ਦੇ ਹੈਡ ਸੀ ਐਸਪੀ ਰੈਂਕ ਦੇ ਅਧਿਕਾਰੀ ਉਹਨਾਂ ਨੇ ਜਵਾਬ ਜੋ ਦਿੱਤਾ ਜਲਸਾਭ ਸੰਤੁਸ਼ਟ ਨਹੀਂ ਆਏ ਉਹਨਾਂ ਨੇ ਜਵਾਬ ਕੀ ਦਿੱਤਾ ਉਹਨਾਂ ਨੇ ਕਿਹਾ ਜੀ 307 ਵੀ ਸਾਨੂੰ ਅਰੈਸਟ ਕਰਨਾ ਜ਼ਰੂਰੀ ਨਹੀਂ ਲੱਗਿਆ ਤੇ ਜਦ ਅਦੂ ਫਿਰ ਜੱਜ ਸਾਹਿਬ ਓਖੇ ਹੋਏ ਕਹਿੰਦੇ 4 ਮਹੀਨੇ ਤਾਡਾ ਇੱਕ ਕਰਨਲ ਸਾਹਿਬ ਨੂੰ ਕੁੱਟਿਆ ਤੁਹਾਨੂੰ ਐਵੀਡੈਂਸ ਹੈ ਤੁਸੀਂ ਐਫ ਆਈ ਆਰ ਸ਼ੁਰੂ ਤੋਂ ਹੀ ਐਫ ਆਈ ਆਰ ਨੂੰ ਖਤਮ ਖਾਰਜ ਕਰਨ ਦੀ ਸਾਰੇ ਜਾਣੇ ਕੋਸ਼ਿਸ਼ ਕਰ ਰਹੇ ਹੋ ਨਾ ਕਿ ਤੁਸੀਂ ਅਕਿਊਜ਼ ਨੂੰ ਪਕੜਨ ਦੀ ਕੋਸ਼ਿਸ਼ ਕਰ ਰਹੇ ਹੋ ਤੁਹਾਡੀ ਪਟੀਸ਼ਨ ਵਿੱਚ ਤੁਸੀਂ ਚਾਰ ਇੰਸਪੈਕਟਰਾਂ ਦੇ ਨਾਮ ਤੱਕ ਨਹੀਂ ਲਿਖੇ ਹੋਏ ਕੀ ਕਰ ਰਹੇ ਨੇਗਾ ਤੇ ਨਾਮ ਬੋਲ ਕੇ ਜੱਜ ਸਾਹਿਬ ਨੂੰ ਦੱਸੇਗੇ ਜਦੋਂ ਜਦ ਸਾਹਿਬ ਨੂੰ ਉਹਨੇ 307 ਕਿ ਜਦ ਸਾਹਿਬ ਨੇ ਕਿਹਾ ਆਈ ਕੈਨ ਮੇਕ ਆਊਟ ਕਿ ਤੁਸੀਂ ਇਹ ਕਰ ਰਹੇ ਹੋ ਕਿ ਸਾਰੀ ਤਾਰਾ ਖਤਮ ਹੋ ਜਾਣ ਔਰ ਤੁਸੀਂ ਇਹ ਕੇਸ ਨੂੰ ਬੋਗਸ ਕਰ ਦੋ ਇਹ ਤੁਸੀਂ ਇਸੇ ਕਰਕੇ ਤੁਸੀਂ ਇਹ ਇਨਵੈਸਟੀਗੇਸ਼ਨ ਇਸ ਤਰੀਕੇ ਨਾਲ ਕਰ ਰਹੇ ਹੋ ਅਗਰ ਇਨਵੈਸਟੀਗੇਸ਼ਨ ਕਹੀ ਜਾਂਦੀ ਹੈ ਕਿ 4 ਮਹੀਨੇ ਦੇ ਅੰਦਰ ਤੇ ਇਹ ਮਤਲਬ ਨਹੀਂ ਹੈ ਕਿ 4 ਜਦੋਂ 3 ਤਰੀਕ ਹੋਏਗੀ ਤਾਂ ਹੀ ਦੇਣੀ ਹੈ ਤੁਸੀਂ 10 ਦਿਨ ਤੇ ਵੀ ਕਰ ਸਕਦੇ ਸੀ ਤੁਸੀਂ 3.5 ਮਹੀਨੇ ਦੇ ਜਿਹੜੇ ਬੰਦੇ ਭਜੇ ਹੋਣ ਕਿ ਉਹ ਡਿਕਲੇਅਰ ਹੋ ਗਏਨ ਪਗੋੜਾ ਉਹਨਾਂ ਨੇ ਕਿਹਾ ਨਹੀਂ ਕਹਿੰਦੇ ਜਦੋਂ ਪਗੋੜਾ ਡਿਕਲੇਅਰ ਨਹੀਂ ਹੋਏ ਮਤਲਬ ਤੁਸੀਂ ਸਾਰੇ ਮਿਲੇ ਹੋਏ ਉਹਨਾਂ ਨੇ ਬਿਲਕੁਲ ਕਲੀਅਰ ਕਿਹਾ ਕਿ ਤਾ ਤੁਸੀਂ ਕਿਹੜੇ ਪ੍ਰੈਸ਼ਰ ਤੇ ਕਰ ਰਹੇ ਹੋ ਹੈ ਦਿਸ ਇਜ਼ ਅੰਡਰ ਪ੍ਰੈਸ਼ਰ ਯੂ ਆਰ ਨਾਟ ਡੂਇੰਗ ਫੇਅਰ ਇਨਵੈਸਟੀਗੇਸ਼ਨ ਸੋ ਬਿਕੋਜ਼ ਆਫ ਦਿਸ ਆਈ ਐਮ ਉਹਨਾਂ ਨੇ ਬਹੁਤ ਕਿਹਾ ਕਿ ਨਹੀਂ ਜੀ ਅਸੀਂ ਕਰ ਰਹੇ ਆ ਸਾਨੂੰ ਟਾਈਮ ਉਹਨਾਂ ਨੇ ਕਿਹਾ ਨਾਥਿੰਗ ਡੂਇੰਗ ਦਿਸ ਕੇਸ ਗੋਸ ਟੂ ਸੀਬੀਆ ਜਦੋਂ ਸੀਬੀਆ ਨੂੰ ਕੇਸ ਦਿੱਤੇ ਜਾਣ ਦੀ ਟਿੱਪਣੀ ਜੱਜ ਸਾਹਿਬ ਵੱਲੋਂ ਕੀਤੀ ਗਈ ਤੁਸੀਂ ਉੱਥੇ ਮੌਜੂਦ ਹੋਵੋਗੇ ਜਦੋਂ ਉਹਨਾਂ ਦੇ ਮੂੰਹੋਂ ਸੀਬੀਆ ਸ਼ਬਦ ਨਿਕਲਦਾ ਹੈ ਉਦੋਂ ਤੁਸੀਂ ਕੀ ਸੋਚ ਰਹੇ ਸੀ ਜੀ ਮੈਂ ਰੋਣ ਲੱਗ ਗਿਆ ਕਿਉਂਕਿ ਆ 120 ਦਿਨ ਦੀ ਸੰਦੀਪ ਮੈਂ ਮਾਰ ਕੇ ਰਾਸਟ ਵਿੱਚ ਫਿਰ ਰਹੀਆਂ ਲਾਇਰਸ ਤੋਂ ਮੈਂ ਆਪਣਾ ਕੰਮ ਛੱਡ ਕੇ ਕਦੇ ਆਫਿਸ ਤੋਂ ਇੱਥੇ ਪੱਜਦੀਆਂ ਕਦੇ ਦਿੱਲੀ ਪੱਜਦੀਆਂ ਹੋਰ ਇਹ ਬੰਦੇ ਚਾਰੋਂ ਫਿਰ ਰਹੇ ਨੇ ਪੂਰੇ ਪਟਿਆਲੇ ਕੁੰਮ ਦੇਣ ਤੇ दारू ਪਿੰਦੇ ਬੈਠ ਕੇ ਵਾਟ ਜਸਟਿਸ ਆ ਮਾਈ ਗੈਟਿੰਗ ਮੈਂ ਇੱਕ ਖਾਕੀ ਯੂਨੀਫਾਰਮ ਹੈ ਮੇਰੇ ਵੀ ਹਸਬੰਡ ਯੂਨੀਫਾਰਮ ਪਾਏ ਮੈਂ ਉਸ ਯੂਨੀਫਾਰਮ ਦੀ ਇੱਜ਼ਤ ਲਈ ਲੜ ਰਹੀ ਆ ਸੰਦੀਪ ਮੋਦਗਿਲ ਸਰ ਦੇ ਆਰਡਰ ਤਾਨੂੰ ਯਾਦੋਂ ਨੇ ਇੰਨੇ ਸਟਰੋਂਗਸ ਈ ਬੈਂਚ ਚੇਂਜ ਕਰ ਦਿੱਤਾ ਗਿਆ ਕਿਉਂ ਬੈਂਚ ਚੇਂਜ ਕੀਤਾ ਗਿਆ ਕਿਦਾਂ ਬੈਂਚ ਚੇਂਜ ਹੋਇਆ ਕਿਉਂ ਨਹੀਂ ਇਨਵੈਸਟੀਗੇਟ ਕੀਤਾ ਗਿਆ ਅਨੂਪ ਚਿਤਕਾਰਾ ਸਰ ਨੇ ਇੰਨੇ ਸਟਰੋਂਗ ਆਰਡਰ ਦਿੱਤੇ ਉਸ ਤੋਂ ਬਾਅਦ ਵੀ ਇਹ ਯੂਟੀ ਨੇ ਉਹਨਾਂ ਨੂੰ ਫੜਿਆ ਨਹੀਂ ਜਦੋਂ ਹੁਣ ਰਾਜੇਸ਼ ਫਰਦਵਾਦ ਸਾਹਿਬ ਨੇ ਆਰਡਰ ਦਿੱਤੇ ਤੇ ਤੁਸੀਂ ਕਹਿੰਦੇ ਅਸੀਂ 307 10 ਤਰੀਕ ਨੂੰ ਹਟਾ ਦਿੱਤੀ ਸੀ 10 ਤਰੀਕ ਨੂੰ ਤੁਹਾਡਾ ਕੀ ਰਾਈਟ ਬੰਦਾ ਸੀ ਹਟਾਣ ਦਾ ਉਹਨਾਂ ਨੇ ਕਿਹਾ ਕੋਰਟ ਤੇ ਧਾਰਾ ਹਟਣੀ ਹੈ ਨਹੀਂ ਹਟਣੀ ਉਹ ਚਾਰਜ ਸ਼ੀਟ ਤੇ ਬਾਅਦ ਹੀ ਡਿਸਾਈਡ ਹੋਏਗਾ ਤੁਸੀਂ ਤੇ ਅਜੇ ਸਟੇਟਮੈਂਟ ਨਹੀਂ ਲਿਖੜੇ ਨਹੀਂ ਬੰਦੇ ਅਕਿਊਜ਼ ਫੜੇ ਨਹੀਂ ਤਾਂ ਤੁਸੀਂ ਧਾਰਾ ਹਟਾ ਦੋਗੇ ਜਦੋਂ ਪੰਜਾਬ ਪੁਲਿਸ ਤੋਂ ਚੰਡੀਗੜ੍ਹ ਪੁਲਿਸ ਨੂੰ ਕੇਸ ਟਰਾਂਸਫਰ ਕੀਤਾ ਗਿਆ ਤੁਸੀਂ ਉਦੋਂ ਬੜੇ ਉਮੀਦ ਚ ਨਜ਼ਰ ਆਏ ਸੀ ਤੁਸੀਂ ਤਾਂ ਨਾਲ ਸਹਿਯੋਗ ਵੀ ਦਿੰਦੇ ਰਹੇ ਹੋ ਪਟਿਆਲੇ ਜਦੋਂ ਜਦੋਂ ਚੰਡੀਗੜ੍ਹ ਪੁਲਿਸ ਗਈ ਹੈ ਉਹਨਾਂ ਦਿਨਾਂ ਵਿੱਚ ਤੁਹਾਨੂੰ ਸ਼ੱਕ ਸ਼ੋਭਾ ਹੋ ਰਿਹਾ ਸੀ ਕਿ ਗੜਬੜ ਹੈ ਕੋਈ ਜੀ ਇਹਨਾਂ ਨੇ 2 ਮਹੀਨੇ ਤੱਕ ਜਦੋਂ ਕੁਝ ਨਹੀਂ ਕਰੇ ਚਦੂ ਅਸੀਂ ਕਿਹਾ ਸਾਡੀ ਸਟੇਟਮੈਂਟ ਲਿਤੀ ਜਾਏ ਮੇਰੇ ਹਸਬੰਦ ਨੇ ਲਿਖ ਕੇ ਦਿੱਤਾ ਕਿ ਮੇਰੀ ਵਾਈਫ ਉਟਲੋ ਸਾਬ ਜੋ ਮੈਨ ਨੂੰ ਉਹਨਾਂ ਨੂੰ ਪਤਾ ਹੈ ਸਾਰਾ ਅਸੀਂ ਤੇ ਹਸਪੀਟਲ ਤੇ ਸੀ ਸਾ ਜਦੋਂ ਅਸੀਂ ਡੀਜੀ ਪੰਜਾਬ ਨੂੰ ਮਿਲਣ ਗਏ ਯੂਟੀ ਨੂੰ ਮਿਲਣ ਗਏ ਉਹਨਾਂ ਦੀ ਬੋਡੀ ਲੈਂਗੁਏਜ ਨਾਲ ਉਹ ਕਹਿੰਦੇ ਜੀ ਵੀ ਵਿਲ ਨਾਟ ਇਨਵੈਸਟੀਗੇਟ ਕਿ ਐਫਆਈਆਰ ਡਿਲੇ ਕਿਉਂ ਹੋਈ ਸੀ ਦੈਟ ਇਜ਼ ਨਾਟ ਆਰ ਜੌਬ ਥੈਨ ਮਾਈ ਹਸਬੰਡ ਸੈਡ ਹੂ ਵਿਲ ਇਨਵੈਸਟੀਗੇਟ ਹੀ ਸੈਡ ਦੈਟ ਕੋਰਟ ਵਿਲ ਡਿਸਾਈਡ ਹੀ ਸੈਡ ਠੀਕ ਹੈ ਮੈਂ ਕੋਰਟ ਨੂੰ ਦੱਸਦਾ ਕਿ ਤੁਸੀਂ ਇਹ ਕਹਿ ਰਹੇ ਹੋ ਕਹਿੰਦੇ ਯੂ ਕਾਂਟ ਯੂ نو ਟੈਲ ਕਿ ਮੈਂ ਕੀ ਹੈ ਉੱਥੇ ਸਾਨੂੰ ਸਮਝ ਆ ਗਈ ਸੀ ਕਿ ਕੁਝ ਗੜਬੜ ਹੈ ਤਾਂ ਅਸੀਂ ਕੋਰਟ ਨੂੰ ਵਾਪਸ ਅਪਰੋਚ ਕੀਤਾ ਤਾਂ ਹੀ ਤੁਸੀਂ ਦੇਖੋ ਕੋਰਟ ਕਹਿੰਦੇ ਨਾ ਰੱਬ ਤੇ ਕੋਰਟ ਜਸਟਿਸ ਇੱਥੇ ਮਿਲਦਾ ਹੈ ਮੋਡਗਿਲ ਸਰ ਆਪਣੇ ਆਨੁਪਚਿਤਕਾਰਾ ਸਰ ਆਪਣੇ ਰਾਜੇਸ਼ ਭਰਦਵਾਦ ਸਾਹਿਬ ਇਨਾਂ ਦਾ ਮੈਂ ਦਿਲੋਂ ਦੇ ਹੈਵ ਬਿਕਮ ਅ ਗੋਡ ਫਾਰ ਅਸ ਜੇ ਜੋ ਉਹਨਾਂ ਨੇ ਇੰਨੇ ਸਟਰੋਂਗ ਆਰਡਰ ਪਾਸ ਕੀਤੇ ਜਸਟਿਸ ਇਜ਼ 기ਵਨ ਇਨ ਦ ਕੋਰਟ ਦੂਜਾ ਮੈਂ ਬਹੁਤ ਥੈਂਕਫੁਲ ਹਾਂ ਪ੍ਰੀਤਿੰਦਰ ਜੀ ਦਿਪਿੰਦਰ ਵਿਰਖ ਦਾ ਆਪਣੇ ਬਿਸ਼ਮਨਮਾਨ ਜਿਹੜੇ ਮੇਰੇ ਨਾਲ ਸ਼ੁਰੂ ਤੋਂ ਮੇਰੇ ਐਜ਼ ਅ ਸਿਸਟਰ ਖੜੇ ਰਹੇ ਅਮਰਿਤ ਮਾ ਇਨਾਂ ਨੇ ਹਰ ਵਰਮਾ ਜੀ ਜਿਹੜੇ ਮੇਰੇ ਐਕਚੁਅਲੀ ਲਾਇਰ ਹਨ ਵਰਮਾ ਆਰਿੰਦਰਪਾਲ ਵਰਮਾ ਜਿਹੜੇ ਸਾਡੇ ਟਿਆਲਨ ਉਹਨਾਂ ਨੇ ਹੀ ਮੈਨੂੰ ਪ੍ਰੀਤਿੰਦਰ ਜੀ ਨੂੰ ਮਿਲਾਇਆ ਸੀ ਮਤਲਬ ਦੇ ਹੈਵ ਸਟੂਡ ਬਾਈ ਲਾਈਕ ਅ ਪਿਲਰ ਵਿਦ ਮੀ ਤੁਸੀਂ ਇੱਕ ਹੁਣ ਫੇਰ ਆਸ ਵਿੱਚ ਦੁਬਾਰਾ ਨਜ਼ਰ ਆਏ ਹੋ ਇਹ ਆਸਤਾ ਤੁਹਾਨੂੰ ਉਦੋਂ ਵੀ ਨਜ਼ਰ ਆਈ ਸੀ ਜਦੋਂ ਸੀਐਮ ਦੇ ਘਰ ਜਾਣੇ ਹੋ ਉਦੋਂ ਵੀ ਤੁਹਾਨੂੰ ਭਰੋਸਾ ਮਿਲਿਆ ਸੀ ਪੰਜਾਬ ਸਰਕਾਰ ਪੰਜਾਬ ਪੁਲਿਸ ਚੰਡੀਗੜ੍ਹ ਪੁਲਿਸੇ ਤਿੰਨ ਪੜਾਂ ਚੋਂ ਲੰਘਦੇ ਆ ਵੀ ਤੁਸੀਂ ਇਹ ਕਾਸਟ ਆਏ ਸੀ ਤੁਸੀਂ ਇਹ ਦੇਖੋ ਕਿ ਮੇਰਾ ਕਿੰਨਾ ਸਟਰਗਲ ਹੋਣਾ 120 ਦਿਨ ਦਾ ਮੈਂ ਹਰ ਦਰਵਾਜ਼ਾ ਖਟਕਾ ਲਿਆ ਪਹਿਲੇ ਪੰਜਾਬ ਪੁਲਿਸ ਨੂੰ ਕਹਿੰਦੀ ਰਹੀ ਪੰਜਾਬ ਪੁਲਿਸ ਨੇ ਕੁਝ ਨਹੀਂ ਕੀਤਾ ਫੇਰ ਪੰਜਾਬ ਪੁਲਿਸ ਨਾਨਕ ਮਨੂ ਕਹਿੰਦਾ ਕਿ ਤੁਸੀਂ ਤੇ ਕੰਪਰੋਮਾਈਜ਼ ਕਰੋਗੇ ਤਾਂ ਹੀ ਤੁਹਾਡੇ ਕੋਲ ਆਪਸ਼ਨ ਹੈ ਹੋਰ ਕੋਈ ਆਪਸ਼ਨ ਨਹੀਂ ਹੈ ਤੇ ਪੰਜਾਬ ਗਵਰਨਮੈਂਟ ਉਸ ਨੂੰ ਡੀਆਈਜੀ ਬਣਾ ਦਿੰਦੀ ਹੈ ਇਹ ਫੇਕ ਐਨਕਾਊਂਟਰ ਕਰਾਣ ਲਈ ਕਰਨਲ ਮਾਰ ਲੈਂਦੇ ਐਫਆਈਆਰ ਨਾ ਦਰਜ ਕਰਾਣ ਲਈ ਉਸ ਨੂੰ ਟ੍ਰਾਂਸਫਰ ਨਹੀਂ ਕਰਦੀ ਡੀਆਈਜੀ ਬਣਾ ਕੇ ਬਿਠਾ ਦਿੰਦੀ ਹੈ ਉਸ ਤੋਂ ਬਾਅਦ ਪੰਜਾਬ ਪੁਲਿਸ ਯੂਟੀ ਨੂੰ ਦਿੱਤਾ ਯੂਟੀ 2 ਮਹੀਨੇ ਬਾਅਦ ਮੈਨੀਪੂਲੇਟ ਹੋ ਗਈ ਕਿਉਂਕਿ ਡੀਜੀ ਪੰਜਾਬ ਐ ਸਿਨੀਅਰ ਮੋਸਟ ਅਧਿਕਾਰੀਆਂ ਆਰ ਇਨਵੋਲਵ ਕਿਉਂਕਿ ਤੁਸੀਂ ਇਹ ਦੇਖੋ ਇਹ ਚਾਰ ਐਸਐਚਓ ਪੰਜਾਬ ਲਈ ਕਿੰਨੇ ਇੰਪੋਰਟੈਂਟ ਹੋਨੇ ਜਿਸ ਨੂੰ ਬਚਾਨ ਲਈ ਪੂਰੀ ਸਰਕਾਰ ਤੇ ਪੂਰੀ ਪੰਜਾਬ ਪੁਲਿਸ ਲੱਗੀ ਹੋਈ ਹੈ ਕੰਪਲੀਟ ਬਟ ਹਾਂ ਆਈ ਵਿਲ ਸੇ ਜੋ ਨਵਾਂ ਨਵੇਂ ਡੀਆਈਜੀ ਆਇਨ ਮੈਂ ਉਹਨਾਂ ਲਈ ਕਹਿਣਾ ਚਾਹੂੰਗੀ ਉਹਨਾਂ ਨੇ ਮੈਨੂੰ ਆਸ਼ਵਾਸ਼ਣ ਦਿੱਤਾ ਹੈ ਕਿ ਡਿਪਾਰਟਮੈਂਟਲ ਇਨਕੁਆਇਰੀ ਇਮੀਡੀਏਟਲੀ ਹੋਏਗੀ ਆਪਣੇ ਐਸਐਸਪੀ ਵਰੁਣ ਇਹ ਦੋਨਾਂ ਨੂੰ ਮੈਂ ਕਹੂੰਗੀ ਐਦਾ ਨਹੀਂ ਹੈ ਸਾਰਾ ਪੰਜਾਬ ਪੁਲਿਸ ਕਰਦੀ ਹੈ एदो हो चुकला। hmm. ए दो ऑफिसर और डी जी पी शुक्ला ए तीनों ऑफिसर्स दे आर अपराइट ऑफिसर्स एस hmm. एस पी वरुण अपने कुलदीप चहल साहब hmm. और अपने अर्पित शुक्ला सर hmm. दे आर पीपल हु ਆਪਣੀ ਖਾਕੀ ਯੂਨੀਫਾਰਮ ਨੂੰ ਨਹੀਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਬੋਲਣ ਵਾਲੇ ਬਣੇ। ਉਸ ਸਮਾਂ ਵੀ ਤੁਹਾਨੂੰ ਯਾਦ ਹੋਣਾ ਹੈ ਜਦੋਂ ਵੈਸਟਰਨ ਕਮਾਂਡ ਦੇ ਆਫੀਸਰ ਔਰ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਇੱਕ ਸਾਂਝੀ ਪ੍ਰੈਸ ਕਾਨਫਰੰਸ ਕਰਦੇ ਨੇ ਉਹਦੇ ਵਿੱਚ ਵੀ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਨਹੀਂ ਸੀ ਦਿੱਤੇ ਗਏ। ਉਹ ਸਮਾਂ ਵੀ ਯਾਦ ਆਉਂਦਾ ਹੈ ਅੱਜ। ਤੁਹਾਨੂੰ ਯਾਦ ਹੋਏਗਾ ਕਿ ਉਦੋਂ ਵੀ ਇਹਨਾਂ ਨੇ ਕਿਹਸੀ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ ਇਹਨਾਂ ਨੂੰ। ਉਹ ਅਜੇ ਤੱਕ ਪਨਿਸ਼ਮੈਂਟ ਜਿਹੜੇ 4 ਮਹੀਨੇ ਤੂੰ ਆਪਣੀ ਡਿਊਟੀ ਜਾਣਨੀ ਕੀਤੀ ਤੇ ਤੁਸੀਂ ਅੱਜ ਤੱਕ ਉਹਨਾਂ ਨੂੰ ਐ ਉਹਨਾਂ ਦੀ ਪੇ ਦੇ ਰਹੇ ਹੋ ਉਹਨਾਂ ਨੂੰ ਗੱਡੀਆਂ ਦੇ ਰਹੇ ਹੋ ਤੇ ਉਹ ਕੀ ਤੁਸੀਂ ਪਨਿਸ਼ਮੈਂਟ ਦੇ ਰਹੇ ਹੋ 4 ਮਹੀਨੇ ਦੀ ਅੱਜ ਅਗਰ ਪੰਜਾਬ ਪੁਲਿਸ ਇਸ ਲਾਇਕ ਹੁੰਦੀ ਕਿ ਉਹਨਾਂ ਨੂੰ ਸਜ਼ਾ ਦੇ ਦਿੰਦੀ ਤੇ ਸਾਨੂੰ ਕੋਟਾਂ ਤੇ ਤੱਕੇ ਨਹੀਂ ਖਾਣੇ ਪੈਂਦੇ ਅੱਜ ਪੰਜਾਬ ਪੁਲਿਸ ਨੇ ਉਹਨਾਂ ਨੂੰ ਸਜ਼ਾ ਦਿੱਤੀ ਹੁੰਦੀ ਨਾ ਤਾਂ ਵੀ ਸਾਨੂੰ 120 ਦਿਨ ਦੇ ਕੋਰਟ ਨਹੀਂ ਫਿਰ ਰਹੇ ਹੁੰਦੇ ਅਸੀਂ ਮੈਂ ਆਪਣੀ ਇੱਜ਼ਤ ਹਸਬੰਡ ਦੀ ਯੂਨੀਫਾਰਮ ਦੀ ਇੱਜ਼ਤ ਲਈ 120 ਦਿਨ ਤੋਂ ਔਰ ਅੱਗੇ ਮੇਰੀ ਪੂਰੀ ਜ਼ਿੰਦਗੀ ਕਿਉਂ ਨਾ ਲੱਗ ਜਾਏ ਮੈਂ ਇਨਸਾਫ ਲਈ ਲੜੂੰਗੀ ਹੁਣ ਕੱਲਾ ਜ਼ਿੰਮੇਵਾਰ ਇਨਸਪੈਕਟਰਾਂ ਦੀ ਗੱਲ ਨਹੀਂ ਰਹੀ ਹੁਣ ਜਿਹੜੇ ਅਧਿਕਾਰੀਆਂ ਕੋਲ ਤੁਸੀਂ ਆਪਣੀਆਂ ਬੇਨਤੀਆਂ ਕੀਤੀਆਂ ਤੁਹਾਨੂੰ ਲੱਗਦਾ ਕਿ ਹੁਣ ਸੀਬੀਆਈ ਉਹਨਾਂ ਅਧਿਕਾਰੀਆਂ ਨੂੰ ਵੀ ਤਲਬ ਕਰ ਸਕਦੀ ਹੈ ਔਰ ਉਹ ਵੀ ਫਸ ਸਕਦੇ ਆ ਜੀ ਉਹ ਆਪ ਸਾਡੀ ਪਟੀਸ਼ਨ ਦੀ ਉਹ ਮੰਗ ਹੈਗੀ ਹੈ ਨਾਨਕ ਸਿੰਘ ਡੀਐਸਪੀ ਸਤਨਾਮ ਦੇਚੂੜ ਵੀ ਇਨਵੈਸਟੀਗੇਟਡ ਕਿਉਂਕਿ ਦੇ ਆਰ ਦਾ ਕਲਪਰੇਟ ਬਿਹਾਈਂਡ ਆਲ ਦਿਸ ਅਜਾ ਕੇਸ ਖਰਾਬ ਹੋ ਕੇ ਇੱਥੇ ਤੱਕ ਪਹੁੰਚਣ ਦਾ ਕਾਰਨ ਨਾਨਕ ਸਿੰਘ ਹੈਗਾ ਹੀ ਇਸ ਨਾਟ ਉਸਨੂੰ ਪ੍ਰੋਮੋਟ ਕਰਕੇ ਡੀਆਈਜੀ ਨਹੀਂ ਹੀ ਸ਼ੁੱਡ ਬ ਹੀ ਡਸਨਟ ਡਿਜ਼ਰਵ ਐਨੀ ਫੇਕ ਐਨਕਾਊਂਟਰ ਇਟ ਇਜ਼ ਬਿਕੋਜ਼ ਆਫ ਕਾਲੀ ਮਾਤਾ ਕੇਸ ਉਹਨਾਂ ਦੀ وجہ ਨਾਲ ਜੇਡ ਸਟੇਟ ਤੇ ਗਏ ਜਿਹੜੇ ਪੰਜਾਬ ਦੇ ਡਿਸਟ੍ਰਿਕਟ ਹੈ ਉੱਥੇ ਘਰ ਕਰਕੇ ਆਏ ਯੂਨੀਫਾਰਮ ਦੇਖੋ ਮੈਨੂੰ ਯੂਟੀ ਤੋਂ ਬਹੁਤ ਪਰੋਸ਼ਾ ਸੀ ਬਗਰ ਐ ਫੇਅਰ ਪੰਜ ਖਾਕੀ ਨੇ ਪ੍ਰੂਫ ਕਰਤਾ ਕਿ ਖਾਕੀ ਪਬਲਿਕ ਲਈ ਨਹੀਂ ਹੈ ਖਾਕੀ ਖਾਕੀ ਲਈ ਹੈ ਤੋ ਤੁਹਾਡੇ ਕੋਲ ਤਾਂ ਫਿਰ ਵੀ ਇੱਕ ਆਰਥਿਕ ਤੌਰ ਤੇ ਮਜ਼ਬੂਤੀ ਸੀ ਜਿਹਾ ਕਰਨਲ ਸਾਹਿਬ ਸਰਵਿੰਗ ਕਰਨਲ ਨੇ ਇਸ ਕਰਕੇ ਵੀ ਬਹੁਤ ਸਾਰਾ ਇੱਕ એનર્ਜੀ ਹੁੰਦੀ ਹੈ ਜਿਹੜੇ ਆਮ ਲੋਕਾਂ ਨਾਲ ਵਧਿਕੀਆਂ ਰੋਜ਼ ਹੋ ਰਹੀਆਂ ਉਹ ਤਾਂ ਇੱਥੋਂ ਤੱਕ ਪਹੁੰਚ ਨਹੀਂ ਸਕਦੇ ਕੋਲ ਕਰਨਲ ਸਾਹਿਬ ਦੀ ਵਾਈਸ ਦੀ ਕਰਕੇ ਨੇ ਜਦੋਂ ਇਹ ਕੇਸ ਹੋਇਆ ਇੱਕ ਮਾਂ ਆਪਣੇ ਬੱਚੇ ਨੂੰ ਮਰਦਾ ਹੋਇਆ ਦੇਖ ਨਹੀਂ ਸਕਦੀ ਉਸੇ ਤਰੀਕੇ ਨਾਲ ਜਦੋਂ ਇਹ ਐਨਕਾਊਂਟਰ ਦੇ ਕੇਸ ਸਾਰੇ ਪਤੇ ਲਗੇ ਆਈ ਰਿਅਲਾਈਜ਼ ਕਿ ਪੰਜਾਬ ਜਿੰਨਾ ਜ਼ਿਆਦਾ ਗੰਧ ਫੈਲ ਚੁੱਕਿਆ ਹੈ ਇਹ ਪੰਜਾਬ ਪੁਲਿਸ ਸਟੇਟ ਬਣ ਚੁੱਕੀ ਹੈ ਗੈਂਗਸਟਰ ਬਣ ਰਹਿਣਾ ਐਂਡ ਪੰਜਾਬ ਸਰਕਾਰ ਨੇ ਇਹਨਾਂ ਨੂੰ ਇੰਨੀ ਛੁੱਟ ਦਿੱਤੀ ਹੋਈ ਹੈ ਮਾਨ ਸਾਹਿਬ ਨੂੰ ਇੰਨੀ ਸ਼ਰਮ ਨਹੀਂ ਆਈ ਪਗ ਨੂੰ ਤੁਸੀਂ ਪਗ ਨੂੰ ਰੋਲ ਦਿੱਤਾ ਤਾਂ ਇੱਕ ਪਗ ਵਾਲਾ ਆਫਸਰ ਜਿਸ ਨੂੰ ਇਹ ਘੁੱਟ ਰੇ ਸੀ ਤੁਸੀਂ ਯੂ ਯੂ ਹੈਵ ਸੀਨ ਦਾ ਵੀਡੀਓ ਉਸ ਤੋਂ ਬਾਅਦ ਕਹਿੰਦੇ ਨੇ ਕਿ ਇਟ ਇਜ਼ ਜਸਟ ਅ ਨਾਰਮਲ ਸਕਾਫਲ ਔਰ ਤੁਸੀਂ ਇਹ ਦੇਖੋ ਪੰਜਾਬ ਮਾਨ ਸਾਹਿਬ ਦੇ ਅੱਜ ਤੱਕ 120 ਦਿਨ ਤੇ ਹੀ ਹੈਜ਼ ਨਾਟ ਇਵਨ ਗਿਵਨ 1 ਕਾਲ ਟੂ ਦਾ ਫੈਮਿਲੀ ਤੁਸੀਂ ਸ਼ਹੀਦਾਂ ਕੋਲ ਜਾਣਾ ਤੁਸੀਂ ਮੇਰੇ ਹਸਬੰਡ ਦਾ ਸ਼ਹੀਦ ਹੋਣ ਦਾ ਵੇਟ ਕਰ ਰਹੇ ਸੀ ਜਾਂਦਾ ਤੁਸੀਂ ਅੱਜ ਤੱਕ ਕੋਈ ਜਿੱਥੇ ਇਨਕਾਊਂਟਰ ਕੇਸ ਹੋਇਆ ਹੈ ਪੰਜਾਬ ਸਰਕਾਰ ਕਿਉਂ ਸੁੱਤੀ ਪਈ ਹੈ ਦਿੱਲੀ ਨੂੰ ਬੇਚਣ ਲਈ ਦਿੱਲੀ ਕੇਜਰੀਵਾਲ ਨੂੰ ਆਈ ਐਮ ਨਾਟ ਅ ਪੋਲੀਟੀਸ਼ੀਅਨ ਨਾ ਮੈਂ ਕੋਈ ਸੀ ਪੋਲੀਟਿਕਸ ਤੇ ਮਗਰ ਮਨੂੰ ਜਸਟਿਸ ਪੰਜਾਬ ਲਈ ਚਾਹੀਦਾ ਹੈ ਹਰ ਪੰਜਾਬ ਦੀ ਮਾਂ ਜਿਹੜੀ ਰੋਂਦੀ ਹੈ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਉਹਨਾਂ ਨੂੰ ਮੈਂ ਇਹੋ ਬੇਨਤੀ ਕਰਾਂਗੀ ਕੋਟਾ ਚਾਓ ਜਸਟਿਸ ਤੁਹਾਨੂੰ ਕੋਰਟ ਤੇ ਹੀ ਮਿਲੇਗਾ ਇਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੋਂ ਕੋਈ ਜਸਟਿਸ ਨਹੀਂ ਤੁਹਾਡਾ ਕੇਸ ਜਾਂ ਤੁਹਾਡੀ ਮੰਗ ਹੈ ਜਿਹੜੀ ਉਹ ਸਿਰਫ ਇਸ ਕੇਸ ਦੇ ਨਾਲ ਸੰਬੰਧਿਤ ਹੈ ਜਾਂ ਫਿਰ ਤੁਸੀਂ ਸੀਬੀਆਈ ਦੀ ਜਾਂਚ ਵਿੱਚ ਜੋ ਜਸਪ੍ਰੀਤ ਸਿੰਘ ਦਾ ਮੰਡੋਰ ਵਾਲਾ ਕੇਸ ਹੈ ਉਸ ਬਾਰੇ ਵੀ ਕੁਝ ਕਹੋਗੇ ਬਿਲਕੁਲ ਜੀ ਮੈਂ ਉਹ ਵੈਸੇ ਵੀ ਕੱਲ ਲੱਗਿਆ ਹੋਇਆ ਜਸਪ੍ਰੀਤ ਮੰਡੋਰ ਕਿਸ ਪੁਲਿਸ ਨੂੰ ਕੋਈ ਰਾਈਟ ਨਹੀਂ ਹੈ ਕਿਸੇ ਨੂੰ ਮਾਰਨ ਦਾ ਪੁਲਿਸ ਇਸ ਨਾਟ ਫੋਰ ਬਿਕਮਿੰਗ ਅ ਕ੍ਰਿਮੀਨਲ ਕ੍ਰਿਮੀਨਲਸ ਨੂੰ ਫੜਨ ਲਈ ਹੈ ਫੜ ਕੇ ਕੋਰਟ ਤੇ ਸਜ਼ਾ ਦੇਣੀ ਹੈ ਤੁਸੀਂ ਕੌਣ ਹੁੰਦੇ ਹੋ ਕਿਸੇ ਨੂੰ ਸਜ਼ਾ ਦੇਣ ਵਾਲੇ ਬੰਦਾ ਗਲਤ ਸੀ ਚਲੋ ਮੈਂ ਮੰਨਦੀ ਆ ਮਗਰ ਤੁਸੀਂ ਕੌਣ ਹੋ ਕਿਸੇ ਦੇ ਬੱਚਿਆਂ ਨੂੰ ਮਾਰਨੇ ਤੁਸੀਂ ਪੰਜਾਬ ਦਾ ਯੁੱਧ ਖਤਮ ਕਰ ਰਹੇ ਹੋ ਤੁਸੀਂ ਦੇਖਿਆ ਨਾ ਹੁਣੇ ਵੀ 2-3 ਦਿਨ ਪਹਿਲੇ ਵੀ ਇਨਕਾਊਂਟਰਸ ਚੱਲ ਰਹੇ ਮਤਲਬ 2 ਮਹੀਨੇ ਇਨਾ ਨੇ ਜਦੂ ਕਰਨਲ ਸਾਹਿਬ ਦਾ ਕੇਸ ਹੋਇਆ 2 ਮਹੀਨੇ ਇਨਕਾਊਂਟਰ ਬੰਦ ਹੋ ਗਏ ਸੀ ਹੁਣ ਫੇਰ ਇਹਨਾਂ ਨੂੰ ਇੱਕ ਸ਼ੈ ਮਿਲ ਗਈ ਫੇਰ ਇਨਕਾਊਂਟਰ ਮਤਲਬ ਪੰਜਾਬ ਦਾ ਯੁੱਧ ਖਤਮ ਕਰ ਦੇਣਾ ਤੁਸੀਂ ਸਾਡੇ ਬੱਚੇ ਮਾਰਨ ਲਈ ਹੋ ਯੁੱਧ ਨਸ਼ਾ ਵਿਰੁੱਧ ਨਹੀਂ ਹੈ ਯੁੱਧ ਵਿਰੁੱਧ ਹੈ ਸਾਰੇ ਯੁੱਧ ਖਤਮ ਮਤਲਬ ਜਿੰਨੇ ਵੀ ਯੁੱਧ ਹਨ ਪੰਜਾਬ ਦੇ ਉਹਨਾਂ ਨੂੰ ਖਤਮ ਕਰ ਦੋ ਇਹ ਹੈਗੀ ਇਹਨਾਂ ਦੀ ਪਾਲਿਸੀ ਤੇ ਯੁੱਥਾਂ ਨੂੰ ਖਤਮ ਕਰਕੇ ਇਹ ਪ੍ਰਮੋਸ਼ਨਸ ਲੈਣਗੇ ਡੀਐਸਪੀ ਬੰਨਾਸੀ ਸ਼ਮਿੰਦਰ ਨੇ ਤੇ ਮਹਾਰਜਿੰਦਰ ਇਹਨਾਂ ਨੂੰ 10-10 ਲੱਖ ਦੀ ਪ੍ਰਮੋਸ਼ਨ ਅਵਾਰਡ ਦੇ ਰਹੇ ਸੀਗੇ ਉਹ ਅਵਾਰਡ ਦੇਣ ਤੋਂ ਉਸੀ ਤੇ ਬੋਲੇ ਸੀ ਮਨੂ ਨਾਨਕ ਨੇ ਇਹਨਾਂ ਨੂੰ ਕੱਲ ਅਵਾਰਡ ਮਿਲਿਆ ਅੱਜ ਐਸੀ ਇਹਨਾਂ ਨੂੰ ਅਰੈਸਟ ਕਿਦਾਂ ਕਰ ਲੀਏ ਸੋ ਮੈਡਮ অপਸ਼ਨ ਇਜ਼ ਓਨਲੀ ਕੰਪਰੋਮਾਈਜ਼ ਨਾਨਕ ਸਿੰਘ ਯੂ ਵਿਲ ਕੰਪਰੋਮਾਈਜ਼ ਅੱਜ ਮੈਂ ਇਹ ਕਹਿੰਦੀ ਹਾਂ ਯੂ ਵਿਲ ਕੰਪਰੋਮਾਈਜ਼ ਨਾਓ ਤੁਸੀਂ ਕੰਪਰੋਮਾਈਜ਼ ਕਰੋ ਹੁਣ ਜਾ ਕੇ ਕੰਪਰੋਮਾਈਜ਼ ਕਰੋ ਤੁਹਾਡਾ ਜੋ ਰੋਲ ਹੈ ਤੁਸੀਂ ਤੁਸੀਂ ਐਜ਼ ਐਸਐਸਪੀ ਪਟਿਆਲਾ ਯੂ ਹੈਵ ਅਪੋਲੋਜਾਈਜ਼ ਟੂ ਕੋਰਟ ਕਿ ਤੁਸੀਂ ਡਿਲੇ ਕੀਤੀ ਹੈ ਉਹ ਤੁਸੀਂ ਸੀਬੀਆਈ ਤੇ ਜਵਾਬ ਦੋਗੇ ਹੁਣ ਕਿ ਕਿਉਂ ਤੁਸੀਂ ਡਿਲੇ ਕੀਤੀ ਸੀ ਬਹੁਤ ਸ਼ੁਕਰੀਆ ਥੈਂਕ ਯੂ ਜਸਵਿੰਦਰ ਕੌਰ ਬਾਠ ਜਿਹੜੇ ਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਧਰਮ ਪਤਨੀ ਨੇ ਲੰਮਾ ਸੰਘਰਸ਼ ਕੀਤਾ ਪਰ ਅੱਜ ਇੱਕ ਆਸ ਦੇ ਵਿੱਚ ਨਜ਼ਰ ਆ ਰਹੇ ਨੇ ਕਿਉਂਕਿ ਕੇਸ ਸੀਬੀਆਈ ਨੂੰ ਸੌਂਪ ਦਿੱਤਾ ਗਿਆ ਹੁਣ ਸੀਬੀਆਈ ਦੇ ਕੇਸ ਦੀ ਜਾਂਚ ਦੇ ਵਿੱਚ ਇਕੱਲੇ ਉਹ ਦੋਸ਼ੀ ਕਾਥਿਤ ਇਨਸਪੈਕਟਰ ਹੀ ਨਹੀਂ ਵੱਡੇ ਪੁਲਿਸ ਅਧਿਕਾਰੀ ਜਿਨ੍ਹਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਮੰਨਿਆ ਜਾ ਰਿਹਾ ਕਿ ਉਹ ਵੀ ਜਾਲ ਦੇ ਵਿੱਚ ਫਸ ਸਕਦੇ ਨੇ ਉਹਨਾਂ ਨੂੰ ਵੀ ਸਜ਼ਾ ਹੋ ਸਕਦੀ ਹੈ ਜੇਕਰ ਉਹਨਾਂ ਦੀ ਬਚਾਉਣ ਦੀ ਭੂਮਿਕਾ ਸਾਹਮਣੇ ਆ ਗਈ ਇਨਵੈਸਟੀਗੇਸ਼ਨ ਦੇ ਵਿੱਚ ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ सीबीआई ਕਿਹੜੇ ਕਿਹੜੇ ਅਧਿਕਾਰੀਆਂ ਨੂੰ ਤਲਬ ਕਰਦੀ ਹੈ ਫਿਲਹਾਲ ਇਸ ਰਿਪੋਰਟ ਚ ਇਨਾ ਹੀ ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂ ਕਾ ਐਬੀਸੀ ਪੰਜਾਬ ਚੰਡੀਗੜ੍ਹ